ਬਾਵਰੇ ਪੁਰਖ, ਸੁਣ ਬਾਵਰੇ ਸੇਵ ਠਾਕਰ ਨਾਥ ਪਰਾਣਾ, ਸੁਣ ਬਾਵਰੇ ਜੋ ਆਇਆ ਤਿਸ ਜਾਣਾ। ਕਹਿੰਦੇ, ਹੇ ਕਮਲੇ ਪੁਰਸ਼, ਤੂੰ ਉਸ ਅਕਾਲ ਪੁਰਖ ਵਾਹਿਗੁਰੂ ਦੀ ਸੇਵਾ ਕਰਿਆ ਕਰ। ਆਪਾਂ ਕਹਾਂਗੇ, ਅਕਾਲ ਪੁਰਖ ਵਾਹਿਗੁਰੂ ਕਿਹੜਾ ਦਿਖਦਾ, ਸੇਵਾ ਕਿਵੇਂ ਕਰੀਏ? ਪਰਮਾਤਮਾ ਦਾ ਸਿਮਰਨ ਕਰਨਾ ਹੀ ਅਸਲ ਵਿੱਚ ਉਹਦੀ ਸੇਵਾ ਹੈ। ਪਰਮਾਤਮਾ ਦੀ ਸੇਵਾ, ਚਲੋ ਗੁਰੂ ਦੀ ਸੇਵਾ ਜੋ ਹੈ ਉਹ ਤੇ ਆਪਾਂ ਨੂੰ ਪਤਾ ਹੈ, ਝਾੜੂ ਮਾਰਨਾ, ਭਾਂਡੇ ਮਾਂਜਣੇ, ਜੋ ਹੋਰ ਸੇਵਾਵਾਂ ਨੇ ਗੁਰੂ ਘਰ ਦੀਆਂ। ਪਰ ਪਰਮਾਤਮਾ ਦੀ ਸੇਵਾ ਹੈ ਉਸ ਦਾ ਸਿਮਰਨ ਕਰਨਾ, ਉਸ ਦੀ ਬੰਦਗੀ ਕਰਨੀ, ਉਸ ਦਾ ਜਸ ਕਰਨਾ। ਸੁਣ ਬਾਵਰੇ ਜੋ ਆਇਆ ਤਿਸ ਜਾਣਾ। ਕਹਿੰਦੇ, ਹੇ ਕਮਲੇ ਪੁਰਖ, ਜਿਹੜਾ ਸੰਸਾਰ ਤੇ ਆ ਗਿਆ ਉਸਨੇ ਇੱਕ ਨਾ ਇੱਕ ਦਿਨ ਚਲੇ ਜਾਣਾ। ਜਾਂ ਬਾਬਾ ਕਬੀਰ ਸਾਹਿਬ ਬਹੁਤ ਵਧੀਆ ਬਚਨ ਕਰਦੇ ਨੇ, ਕਹਿੰਦੇ ਨੇ, ਰਾਮ ਸਿਮਰ ਪਛਤਾਏਗਾ ਮਨ, ਰਾਮ ਸਿਮਰ ਪਛਤਾਏਗਾ ਮਨ, ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉਠ ਜਾਏਗਾ। ਕਹਿੰਦੇ ਨੇ ਰਾਮ ਸਿਮਰ, ਪਰਮਾਤਮਾ ਦਾ ਸਿਮਰਨ ਕਰ, ਪਛਤਾਏਗਾ ਨਹੀਂ ਫਿਰ ਬਾਅਦ ਵਿੱਚ। ਪਾਪੀ ਜੀਅਰਾ ਲੋਭ ਕਰਤ ਹੈ, ਇਹ ਜਿਹੜਾ ਜੀਵ ਹੈ ਇਹ ਸਦਾ ਹੀ ਲੋਭ ਲਾਲਚ ਦੇ ਵਿੱਚ ਫਸਿਆ ਰਹਿੰਦਾ ਹੈ। ਪਾਪੀ ਜੀਅਰਾ ਲੋਭ ਕਰਤ ਹੈ, ਆਜ ਕਾਲ ਉੱਠ ਜਾਏਗਾ। ਕਹਿੰਦੇ ਨੇ ਅੱਜ ਕੱਲ੍ਹ ਤੂੰ ਸੰਸਾਰ ਤੋਂ ਚਲੇ ਜਾਣਾ ਹੈ, ਅੱਜ ਚਲੇ ਜਾਣਾ, ਕੱਲ੍ਹ ਚਲੇ ਜਾਣਾ, ਭਾਵ ਕਿ ਤੇਰੀ ਜਿਹੜੀ ਉਮਰ ਹੈ ਬਹੁਤ ਥੋੜ੍ਹੀ ਹੈ। ਕਹਿੰਦੇ ਨੇ ਲਾਲਚ ਲਾਗੇ ਜਨਮ ਗਵਾਇਆ, ਮਾਇਆ ਭਰਮ ਭੁਲਾਏਗਾ, ਧਨ ਜੋਬਨ ਕਾ ਗਰਬ ਨ ਕੀਜੇ, ਕਾਗਦ ਜਿਉ ਗਲ ਜਾਏਗਾ। ਕਹਿੰਦੇ ਨੇ ਸੱਚੇ ਪਾਤਸ਼ਾਹ ਬਾਬਾ ਕਬੀਰ ਸਾਹਿਬ ਦੇ ਬਚਨ ਨੇ, ਕਹਿੰਦੇ ਨੇ ਕਿ ਲਾਲਚ ਲਾਗੈ ਜਨਮ ਗਵਾਇਆ। ਕਹਿੰਦੇ ਲਾਲਚ ਦੇ ਵਿੱਚ ਲੱਗ ਕੇ ਪੁਰਖਾ ਤੂੰ ਆਪਣਾ ਜਨਮ ਹੀ ਗਵਾ ਲਿਆ। ਲਾਲਚ ਇੱਕ ਐਸੀ ਬਲਾ ਹੈ ਜਿਹੜੀ ਕਿ ਸਭ ਕੁਛ ਹੀ ਸਾਡਾ ਖਤਮ ਕਰ ਦਿੰਦੀ ਹੈ। ਲਾਲਚ ਬੁਰੀ ਬਲਾ ਆਪਾਂ ਪੜ੍ਹਦੇ ਹਾਂ ਨਾ। ਕਹਿੰਦੇ ਨੇ ਲਾਲਚ ਲਾਗੈ ਜਨਮ ਗਵਾਇਆ, ਮਾਇਆ ਭਰਮ ਭੁਲਾਏਂਦਾ। ਕਹਿੰਦੇ ਨੇ ਮਾਇਆ ਦੇ ਵਿੱਚ ਗੁਲਤਾਨ ਰਿਹਾ, ਭਰਮ ਭੁਲੇਖਿਆਂ ਦੇ ਵਿੱਚ ਪਿਆ ਰਿਹਾ, ਲਾਲਚ ਦੇ ਵਿੱਚ ਆਪਣਾ ਸੋਹਣਾ ਜੀਵਨ ਤੂੰ ਗਵਾ ਦਿੱਤਾ।
ਜਿਹੜੇ ਧਨ ਤੇ ਜੋਬਨ ਦਾ ਗਰਬ ਕਰਦਾ ਸੀ, ਧਨ ਜੋਬਨ ਕਾ ਗਰਬ ਨਾ ਕੀਜੈ। ਇੱਕ ਧਨ ਦਾ ਬੰਦਾ ਮਾਣ ਕਰਦਾ ਕਿ ਮੇਰੇ ਕੋਲ ਬੜੀ ਜਾਇਦਾਦ ਆ, ਮੇਰੇ ਕੋਲ ਬੜਾ ਧਨ ਹੈ। ਦੂਜਾ ਇਸ ਨੂੰ ਆਪਣੀ ਜਵਾਨੀ ਦਾ ਮਾਣ ਹੁੰਦਾ ਹੈ। ਸਤਿਗੁਰੂ ਕਹਿੰਦੇ ਨੇ, ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਦ ਜਿਉ ਗਲ ਜਾਏਗਾ। ਕਹਿੰਦੇ ਜਿਵੇਂ ਕਾਗਜ਼ ਗਲ ਜਾਂਦਾ ਨਾ ਪਾਣੀ ਵਿੱਚ ਪਿਆ, ਇਵੇਂ ਜਿਵੇਂ ਗਲ ਜਾਏਗਾ। ਇਹਨਾਂ ਦੋਵਾਂ ਚੀਜ਼ਾਂ ਦਾ ਕਦੇ ਮਾਣ ਨਾ ਕਰਿਆ ਕਰ। ਤੇ ਅਗਲਾ ਬਚਨ ਕੀਤਾ, ਜਾ ਜਮ ਆਏ ਕੇਸ ਗਹਿ ਪਟਕੈ, ਜਾ ਜਮ ਆਏ ਕੇਸ ਗਹਿ ਪਟਕੈ, ਤਾਂ ਦਿਨ ਕਿਛ ਨਾ ਵਸਾਹੇਗਾ। ਸਿਮਰਨ ਭਜਨ ਦਇਆ ਨਹੀਂ ਕੀਨੀ, ਤੂੰ ਮੁਖ ਚੋਟਾਂ ਖਾਏਗਾ। ਕਹਿੰਦੇ ਨੇ ਜਦੋਂ ਫਿਰ ਜਮਦੂਤ ਆ ਗਏ, ਉਹਨਾਂ ਨੇ ਕੇਸਾਂ ਤੋਂ ਪਕੜ ਕੇ ਪਟਕਾ ਕੇ ਧਰਤੀ ਤੇ ਮਾਰਿਆ, ਫਿਰ ਉਸ ਦਿਨ ਤੇਰਾ ਕੋਈ ਵਸ ਨਹੀਂ ਚੱਲੇਗਾ। ਤਾਂ ਦਿਨ ਕਿਸ ਨਾ ਵਸਾਏਗਾ, ਕਿਉਂਕਿ ਐਸੇ ਹਾਲਾਤ ਹੋਣੇ ਨੇ ਜੇਕਰ ਅਸੀਂ ਸਿਮਰਨ ਭਜਨ ਦਇਆ ਨਹੀਂ ਕੀਨੀ, ਤੂੰ ਮੁਖ ਚੋਟਾਂ ਖਾਏਗਾ। ਜੇ ਤੂੰ ਸਿਮਰਨ ਨਾ ਕੀਤਾ, ਭਜਨ ਨਾ ਕੀਤਾ, ਮਨ ਦੇ ਵਿੱਚ ਦਇਆ ਨਾ ਲਿਆਂਦੀ ਜੀਵਾਂ ਲਈ, ਕਹਿੰਦੇ ਫਿਰ ਤੇ ਮੁਖ ਤੇ ਚੋਟਾਂ ਖਾਏਗਾ, ਭਾਵ ਕਿ ਜਮਾਂ ਦੀ ਮਾਰ ਤੇ ਫਿਰ ਪੁਰਖਾ ਤੈਨੂੰ ਸਹਾਰਨੀ ਪੈਣੀ। ਕਹਿੰਦੇ ਨੇ ਧਰਮ ਰਾਏ ਜਬ ਲੇਖਾ ਮੰਗੈ, ਕਿਆ ਮੁਖ ਲੈ ਕੇ ਜਾਏਗਾ। ਕਹਿੰਦੇ ਜਦੋਂ ਧਰਮਰਾਜ ਨੇ ਲੇਖਾ ਮੰਗਿਆ, ਫਿਰ ਤੂੰ ਕਿਹੜਾ ਮੁਖ ਲੈ ਕੇ ਜਾਏਗਾ, ਕਿਹੜਾ ਮੁਖ ਫਿਰ ਤੂੰ ਲੈ ਕੇ ਜਾਏਗਾ? ਕਿਉਂਕਿ ਉੱਥੇ ਜਾ ਕੇ ਫਿਰ ਆਪਾਂ ਕਿਵੇਂ ਮੂੰਹ ਦਿਖਾਵਾਂਗੇ? ਇਸ ਕਰਕੇ ਸਤਿਗੁਰੂ ਕਹਿੰਦੇ ਨੇ, ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਕਹਿਤ ਕਬੀਰ ਸੁਣੋ ਰੇ ਸੰਤੋ, ਸਾਧ ਸੰਗਤ ਤਰ ਜਾਏਗਾ। ਸੰਸਾਰ ਸਾਗਰ ਤੋਂ ਤਰਨ ਦਾ ਇੱਕੋ ਹੀ ਵਸੀਲਾ ਹੈ ਕਿ ਗੁਰੂ ਦੀ ਸੰਗਤ ਦੇ ਵਿੱਚ ਆ ਕੇ ਤੂੰ ਤਰ ਜਾਏਗਾ। ਇਸ ਕਰਕੇ ਸਤਿਗੁਰੂ ਜੋ ਅੱਜ ਕਹਿੰਦੇ ਨੇ, ਸੁਣ ਬਾਵਰੇ।